ਨੌਜਵਾਨਾਂ ਨੂੰ ਸੁਨੇਹਾ ਇਹ ਹੈ ਕਿ ਪੰਜਾਬ ਬਹੁਤ ਥੱਲੇ ਆ ਗਿਆ ਹੈਗਾ ਇੰਡੀਆ ਦੀ ਸਿਆਸਤ ਦੇ ਵਿੱਚ, ਕਿਉਂ ਕਰਕੇ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਹੈ, ਉਹਦੇ ਵਿੱਚ ਸਿਰਫ ਇੱਕ ਫਿਰਕੇ ਨੇ ਸਲਾਹ ਕੀਤੀ ਹੈ ਕਿ ਅਸੀਂ ਪਾਕਿਸਤਾਨ ਦੇ ਉੱਤੇ ਬੰਬਾਰੀ ਕਰਨੀ ਹੈ। ਤੇ ਪ੍ਰਾਈਮ ਮਿਨਿਸਟਰ ਦੀ ਜਿਹੜੀ ਸਿਕਿਉਰਿਟੀ ਕਮੇਟੀ ਹੈ, ਜਿਹੜੀ ਇਹੋ ਜਿਹੇ ਫੈਸਲੇ ਕਰਦੀ ਹੈ, ਉਹਦੇ ਵਿੱਚ ਸਿੱਖ ਕੋਈ ਹੈ ਨਹੀਂ ਸੀਗਾ। ਸੋ ਸਾਨੂੰ ਫਿਕਰ ਹੈ ਕਿ ਸਾਥੋਂ ਬਗੈਰ ਪੁੱਛਿਆਂ ਜੇ ਮੋਦੀ ਸਾਹਿਬ ਤੇ BJP-RSS ਜੰਗ ਲਾ ਲੈਂਦੇ ਹੈ, ਤੇ ਸਭ ਤੋਂ ਜ਼ਿਆਦਾ ਖਤਰਾ ਤਾਂ ਸਾਡੇ ਪੰਜਾਬ ਨੂੰ ਹੋਣਾ ਹੈ। ਜੇ ਪਾਕਿਸਤਾਨ ਨੇ ਇੱਥੇ ਪਰਮਾਣੂ ਹਥਿਆਰ ਇਸਤੇਮਾਲ ਕਰਤੇ ਤੇ ਸਾਰੇ ਪੰਜਾਬੀ, ਬੇਸ਼ੱਕ ਉਹ ਸਿੱਖ, ਹਿੰਦੂ, ਮੁਸਲਮਾਨ, ਈਸਾਈ, ਕੁਛ ਵੀ ਹੋਣ, ਉਹਨਾਂ ਦਾ ਬੇੜਾ ਗਰਕ ਹੋ ਜਾਣਾ ਸੀਗਾ। ਤੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਦੇ ਵਿੱਚ ਸਿੱਖਾਂ ਦਾ ਵੀ ਹਿੱਸਾ ਹੋਣਾ ਚਾਹੀਦਾ ਹੈ, ਕਿਉਂ ਕਰਕੇ ਪਹਿਲੇ ਸਮੇਂ ਦੇ ਵਿੱਚ ਸਿੱਖਾਂ ਦੇ ਕੋਲੇ ਕੈਬਨਿਟ ਪੋਸਟ ਸੀਗੇ, ਜਾਂ ਵਿਦੇਸ਼ੀ ਮਾਮਲੇ, ਜਾਂ ਰੱਖਿਆ ਦੇ ਮਾਮਲੇ, ਜਾਂ ਗ੍ਰਹਿ ਦੇ ਮਾਮਲੇ, ਜਾਂ ਇਕਨੋਮਿਕਸ ਦੇ ਮਾਮਲੇ, ਐਗਰੀਕਲਚਰ ਦੇ। ਹੁਣ ਸਾਡੇ ਕੋਲੇ ਕੋਈ ਨੁਮਾਇੰਦਗੀ ਸੈਂਟਰ ਦੀ ਕੈਬਨਿਟ ਦੇ ਵਿੱਚ ਹੈ ਨਹੀਂ। ਇਹ ਸਿਰਫ ਤੇ ਸਿਰਫ ਹਿੰਦੂਤਵਾ ਦੀ ਲੀਡਰਸ਼ਿਪ ਚੱਲ ਰਹੀ ਹੈ। ਤੇ ਉਹਨਾਂ ਨੇ ਵੀ, BJP-RSS ਨੇ ਐਲਾਨ ਕਰਤਾ ਕਿ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਜਿਹੜੇ ਸ਼ਬਦ ਹੈਗੇ ਆ ਪ੍ਰੀਐਮਬਲ ਦੇ ਵਿੱਚੋਂ, ਉਹ ਕੱਢ ਦਿੱਤੇ ਜਾਣ। ਜੇ ਉਹ ਕੱਢ ਦਿੱਤੇ ਜਾਣਗੇ, ਫਿਰ ਤਾਂ ਲਾਜ਼ਮੀ ਹੈ, ਤਾਂ ਹਿੰਦੂ ਰਾਸ਼ਟਰ ਬਣ ਜਾਊਗਾ। ਤੇ ਅਸੀਂ ਸਿੱਖ ਤਾਂ ਨਹੀਂ ਅਸੀਂ ਹਿੰਦੂ ਰਾਸ਼ਟਰ ਨੂੰ ਮੰਨਣਾ। ਅਸੀਂ ਤਾਂ ਫਿਰ ਸਿੱਧਾ ਆਪਣਾ ਅਲੱਗਾ ਸਟੇਟ ਜਿਹੜੀ ਆਜ਼ਾਦ ਹੋਊਗੀ, ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ, ਜਿਨ੍ਹਾਂ ਦੇ ਕੋਲੇ ਪਰਮਾਣੂ ਹਥਿਆਰ ਨੇ, ਕਾਮਰੇਡ ਚੀਨ ਹੈ, ਇਹਨਾਂ ਦੇ ਵਿਚਾਲੇ ਅਸੀਂ ਬਫਰ ਸਟੇਟ ਬਣਾਵਾਂਗੇ, ਜਿਹੜੀ ਆਜ਼ਾਦ ਤੇ ਯੂਕੇ ਦੇ ਮਾਡਲ ਦੇ ਉੱਤੇ ਉਹ ਚੱਲੂਗੀ। ਸੋ ਇਹ ਸਾਨੂੰ ਜਿਹੜਾ ਫਿਕਰ ਹੈ, ਇਹ ਬਹੁਤ ਜ਼ਿਆਦਾ ਫਿਕਰ ਹੈ।
ਫਿਰ ਸਰਕਾਰਾਂ ਇਹ ਨਹੀਂ ਦੇਖ ਰਹੀਆਂ ਕਿ ਘੱਗਰ ਦੀ ਐਤਕੀਂ ਸਫਾਈ ਨਹੀਂ ਹੋਈ ਤੇ ਉਹ ਵੀ ਘੱਗਰ ਚੜ੍ਹ ਰਿਹਾ ਹੈ ਤੇ ਅਰਬਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਸਾਨੂੰ ਝੱਲਣਾ ਪੈਣਾ ਹੈ। ਤੇ ਮੈਂ ਸਾਬਕਾ ਐਮਪੀ ਹਾਂ ਇੱਥੋਂ ਦਾ ਤੇ ਮੈਨੂੰ ਬਹੁਤ ਫਿਕਰ ਹੈ, ਕਿਉਂ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਸਾਡੇ ਸੰਗਰੂਰ ਦਾ ਹੁੰਦਾ ਹੈ। ਤੇ ਦੂਜੇ ਪਾਸੇ ਹਰਿਆਣੇ ਦੇ ਜਿਹੜੇ ਚੀਫ ਮਿਨਿਸਟਰ ਸਾਹਿਬ ਹੈ, ਉਹ ਕੁਰੂਕਸ਼ੇਤਰ ਦੇ ਹੈ ਤੇ ਉੱਥੇ ਵੀ ਬਹੁਤ ਨੁਕਸਾਨ ਹੁੰਦਾ ਹੈ। ਤੇ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਆਪਾਂ ਪੰਜਾਬ ਤੇ ਹਰਿਆਣਾ ਜੁੜ ਕੇ ਇਹਦੀ ਸਫਾਈ ਕਰੀਏ ਤੇ ਇਹਦੇ ਬੰਦ ਤਕੜੇ ਕਰੀਏ, ਜਿਹਦੇ ਨਾਲ ਇਹ ਉਛਲੇ ਨਾ ਤੇ ਕਰੋੜਾਂ ਅਰਬਾਂ ਰੁਪਇਆਂ ਦਾ ਨੁਕਸਾਨ ਨਾ ਕਰ ਦੇਵੇ। ਸੋ ਇਹ ਸਮੱਸਿਆ ਸਾਡੇ ਵਿੱਚ ਹੈਗੀ ਹੈ ਕਿ ਸਾਡੇ ਉੱਤੇ ਜ਼ੁਲਮ ਹੋ ਰਿਹਾ ਹੈ ਔਰ ਸੈਂਟਰ ਦੀ ਸਰਕਾਰ ਨੇ ਇੱਕ ਹੋਰ ਇੱਕ ਕਮੇਟੀ ਬਣਾਈ ਹੈ, ਜਿਹਦੇ ਵਿੱਚ Prime Minister Amit Shah, National Security Adviser, Defence Minister ਤੇ ਹੋਰ ਰਾਅ ਦਾ ਮੁਖੀ, ਆਈਬੀ ਦਾ ਮੁਖੀ ਵਿੱਚ ਸ਼ਾਮਲ ਹੈਗੇ ਹੈ, ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਹੈਗੇ ਹੈ। ਇੱਕ ਤਾਂ ਸੁਖਦੂਲ ਸਿੰਘ ਹੈ, ਰਿਪੁਦਮਨ ਸਿੰਘ ਹੈ ਤੇ ਇੱਕ ਹੈਗਾ ਹਰਦੀਪ ਸਿੰਘ ਨਿੱਜਰ। ਤੇ ਵਲੈਤ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾਤਾ ਹੈ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਮਰਵਾਤਾ ਹੈ ਤੇ ਇੱਥੇ ਪੰਜਾਬ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਤੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਮਰਵਾ ਦਿੱਤਾ ਹੈ। ਇਹ ਇੱਕ ਬਹੁਤ ਡੇਂਜਰਸ ਟ੍ਰੈਂਡ ਹੈਗਾ ਤੇ ਮੈਂ ਸੈਂਟਰ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਸਿੱਖਾਂ ਨੇ ਚੂੜੀਆਂ ਨਹੀਂ ਪਾਈਆਂ ਹੈਗੀਆਂ, ਇਹ ਬਦਲਾਖੋਰ ਜਮਾਤ ਹੈ, ਕੌਮ ਹੈ ਤੇ ਇਹ ਬਦਲਾ ਲੈਣਾ ਜਾਣਦੀ ਹੈ। ਤੇ ਜੇ ਤੁਸੀਂ ਇਸ ਤਰ੍ਹਾਂ ਸਿੱਖਾਂ ਦੇ ਉੱਤੇ ਵਾਰ ਕਰਾਓਗੇ ਤੇ ਅਮਰੀਕਾ ਦੀ ਜਿਹੜਾ ਪੰਨੂ ਸੀ, ਉਸ ਨੂੰ ਵੀ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਅਮਰੀਕਾ ਦੀ ਨੇ ਪਹਿਲਾਂ ਹੀ ਪਤਾ ਕਰ ਲਿਆ ਔਰ ਉਹ ਬਚ ਗਿਆ। ਕੀ ਸੇਠ ਸਾਹਿਬ, ਤੁਹਾਨੂੰ ਕੋਈ ਦੁੱਖ ਲੱਗਦਾ? ਮੈਂ ਬੰਦ ਕਰ ਦਿੰਦਾ ਜੇ ਮੈਂ ਹਿੰਦੂਤਵਾ ਦੇ ਖਿਲਾਫ ਗੱਲ ਕਰਤੀ ਕੋਈ, ਬੰਦ ਕਰ ਦਿੰਦਾ।
ਹੁਣ ਸਰ।
ਹਾਂਜੀ, ਬੋਲੋ।
ਸੌਰੀ ਜੀ, ਜੇ ਤੁਹਾਨੂੰ
ਨਹੀਂ, ਨਹੀਂ ਸਰ, ਬੋਲੋ ਜੀ, ਬੋਲੋ, ਬੋਲੋ, ਸੁਣ ਰਹੇ ਤੁਹਾਡੀ ਗੱਲ।
ਤੁਹਾਡੀਆਂ ਕਿਹੜੀਆਂ ਗੱਲਾਂ ਕਰਾਂ? ਜੇ ਕੋਈ ਤੁਸੀਂ ਜੰਗ ਜਿੱਤਿਆ ਹੋਵੇ ਜਾਂ ਕੋਈ ਹੋਰ ਚੀਜ਼ ਜਿੱਤੀ ਹੋਵੇ ਹਿੰਦੁਤਵਾ ਨੇ, ਉਹਦੀ ਤਾਂ ਮੈਂ ਗੱਲ ਕਰ ਦਿੰਦਾ। ਤੇ ਮੇਰਾ ਮਤਲਬ ਹੁਣੇ ਉੜੀਸਾ ਦੇ ਵਿੱਚ ਉੱਥੇ ਬੰਦੇ ਮਰ ਗਏ ਹੈ, ਤੁਹਾਡੀ ਪੁਲਿਸ ਖਤਮ ਹੋ ਗਈ ਹੈ। ਉੱਥੇ ਜਗਨਨਾਥਪੁਰੀ ਦੇ ਵਿੱਚ, ਫੇਰ ਪਹਿਲਗਾਮ ਦੇ ਵਿੱਚ ਅਜੇ ਤੱਕ ਨਹੀਂ ਤੁਹਾਨੂੰ ਪਤਾ ਲੱਗਿਆ ਕਿ ਕਿਹਨੇ ਇਹ ਕੰਮ ਕੀਤੇ ਹੈਗੇ ਹੈ। ਤੇ ਮੇਰਾ ਮਤਲਬ ਜਿਹੜੀ ਇੰਟੈਲੀਜੈਂਸ ਜਿਸ ਮੁਲਕ ਦੀ ਫੇਲ ਹੋ ਜੇ, ਫਿਰ ਉਹ ਅੱਗੇ ਕਿਵੇਂ ਜਾ ਸਕਦਾ ਹੈਗਾ? ਐਵੇਂ ਪਾਕਿਸਤਾਨ ਦੇ ਉੱਤੇ ਵਾਰ ਕਰ ਦੇਣਾ ਬਗੈਰ ਪਤਾ ਲੱਗਣ ਤੋਂ ਕਿ ਵਾਕਈ ਪਾਕਿਸਤਾਨ ਦਾ ਹੱਥ ਹੈਗਾ ਕਿ ਨਹੀਂ, ਅੱਜ ਵੀ ਕੋਈ ਪਤਾ ਨਹੀਂ ਹੈ। ਤੇ ਜਿਹੜਾ ਹਵਾਈ ਜਹਾਜ਼ ਏਅਰ ਇੰਡੀਆ ਦਾ ਨਸ਼ਟ ਹੋਇਆ ਹੈ, ਉਹਦੇ ਵਿੱਚ ਵੀ ਲੱਗਦਾ ਹੈ ਕਿ ਇਹ ਸੈਬੋਟਾਜ ਹੈ, ਕਿਉਂ ਕਰਕੇ ਮੋਦੀ ਸਾਹਿਬ ਨੇ 2002 ਦੇ ਵਿੱਚ 2000 ਤੋਂ ਜ਼ਿਆਦਾ ਮੁਸਲਮਾਨ ਮਰਵਾਏ ਹੈ। ਤੇ 2013 ਦੇ ਵਿੱਚ ਜਦੋਂ ਮੋਦੀ ਸਾਹਿਬ ਚੀਫ ਮਿਨਿਸਟਰ ਸੀਗੇ, 60,000 ਸਿੱਖ ਜ਼ਿਮੀਂਦਾਰ ਗੁਰਦਾਸਪੁਰ ਤੋਂ ਗੈਰ ਜ਼ਮੀਨੇ ਕਰਤੇ, ਗੈਰ ਘਰੋਂ ਕਰਤੇ। ਤਾਂ ਮੇਰਾ ਮਤਲਬ ਹੈ, ਜਦੋਂ ਤੁਸੀਂ ਘੱਟ ਗਿਣਤੀਆਂ ਦੇ ਉੱਤੇ ਜ਼ਬਰ ਕਰੋਗੇ, ਤਾਂ ਫੇਰ ਇਹੋ ਜਿਹੇ ਹਾਲਾਤ ਪੈਦਾ ਹੋ ਰਹੇ ਹੈ ਜਿਹੜੇ ਤੁਸੀਂ ਹੁਣ ਸਾਂਭ ਨਹੀਂ ਸਕਦੇ ਹੈਗੇ। ਇੱਕ ਤਾਂ ਪਹਿਲਗਾਮ ਦਾ, ਇੱਕ ਜਿਹੜਾ ਅਹਿਮਦਾਬਾਦ ਦੇ ਵਿੱਚ ਹਵਾਈ ਜਹਾਜ਼ ਦਾ ਸੈਬੋਟਾਜ ਹੋਇਆ ਹੈ, ਇਹ ਬਹੁਤ ਖਤਰੇ ਵਾਲੀ ਚੀਜ਼ ਹੈ। ਤੇ ਮੈਨੂੰ ਗੱਲ ਕਰ ਲੈਣ ਦਿਆ ਕਰੋ, ਸ਼ਰਮਿੰਦੇ ਨਾ ਹੋਇਆ ਕਰੋ, ਕਿਉਂ ਕਰਕੇ ਇਹ ਅਸਲੀ ਗੱਲ ਕਰ ਦੇਣੀ ਚਾਹੀਦੀ ਹੈ, ਜੇ ਅਸਲੀ ਗੱਲ ਤੁਸੀਂ ਸੁਣਨਾ ਚਾਹੁੰਦੇ ਹੋ।
ਅਗਰ ਗੱਲ ਕਰੀਏ ਮਜੀਠੀਆ ਸਾਹਿਬ ਤੇ ਜੋ ਅੱਜ ਪਰਚੇ ਹੋ ਰਹੇ, ਅੱਜ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਨੂੰ ਲੈ ਕੇ ਕਿਵੇਂ ਦੇਖਦੇ ਹੋ, ਜਿਵੇਂ ਸਰਕਾਰ ਵੱਲੋਂ ਉਹਨਾਂ ਦੇ ਉੱਪਰ ਪਰਚੇ ਕਰੇ ਗਏ ਨੇ ਜਾਂ
ਸੁਖਬੀਰ ਬਾਦਲ ਜੀ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਪਹੁੰਚਣ ਦਿੱਤਾ ਗਿਆ ਜੀ ਮੋਹਾਲੀ ਵਿੱਚ।
ਉਹ ਤਾਂ ਛੋਟੀਆਂ ਜਿਹੀਆਂ ਗ੍ਰਿਫਤਾਰੀਆਂ ਯਾਰ, ਸਾਨੂੰ ਤਾਂ 8-8 ਸਾਲ ਜੇਲ੍ਹਾਂ ਦੇ ਵਿੱਚ ਰੱਖਿਆ ਇਹਨਾਂ ਲੋਕਾਂ ਨੇ। ਤੇ ਜਿੱਥੇ ਅੱਗ ਹੁੰਦੀ ਹੈ, ਉੱਥੇ ਧੂੰਆਂ ਤਾਂ ਹੁੰਦਾ ਹੀ ਹੈ। ਤੇ ਮੇਰਾ ਮਤਲਬ ਹੈ ਕਿ ਅੱਗੇ ਤੁਸੀਂ ਆਪ ਬੁੱਝ ਸਕਦੇ ਹੋ ਕਿ ਜੇ ਕਿਤੇ ਅੱਗ ਸੀਗੀ ਤੇ ਧੂੰਆਂ ਨਿਕਲ ਰਿਹਾ ਹੈ, ਤੇ ਉਸ ਦੇ ਵੱਲ ਜਿਹੜੀਆਂ ਏਜੰਸੀਜ਼ ਨੇ, ਉਹ ਧੂੰਏਂ ਨੂੰ ਦੇਖ ਰਹੀਆਂ ਕਿ ਇਹ ਧੂੰਆਂ ਕਿੱਥੋਂ ਆਇਆ, ਇਹ ਕਿਉਂ ਧੂੰਆਂ ਆ ਰਿਹਾ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਕਿਵੇਂ ਚੱਲਦੇ ਹੋ? ਸਰਕਾਰ ਜਿਵੇਂ ਕਹਿੰਦੀ ਸੀ ਖਤਮ ਕਰ ਦਾਂਗੇ, ਬਹੁਤ ਟਾਈਮ ਪਿਛਲੀ।
ਨਸ਼ੇ ਦਾ ਮੁੱਦਾ ਜਿਹੜਾ ਹੈਗਾ, ਇਹ ਬਾਦਲ ਤੇ ਬੀਜੇਪੀ ਸਰਕਾਰ ਨੇ ਸ਼ੁਰੂ ਕੀਤਾ ਸੀਗਾ ਔਰ ਬਹੁਤ ਜ਼ਿਆਦਾ ਇੱਕ ਸੁਖਬੀਰ ਸਿੰਘ ਤੇ ਬਾਦਲ ਨੇ ਉਸ ਵੇਲੇ ਕੌਡੀ ਦਾ ਮੈਚ ਕਰਾਇਆ ਸੀਗਾ, ਜਿਹਦੇ ਵਿੱਚ ਸਾਰੇ ਦੁਨੀਆ ਦੇ ਵੱਡੇ ਵੱਡੇ ਮੰਨੇ ਹੋਏ ਸਮਗਲਰ ਬੁਲਾਏ ਸੀਗੇ ਤੇ ਬਹਾਨਾ ਬਣਾਇਆ ਸੀਗਾ ਕਿ ਅਸੀਂ ਕੌਡੀ ਦਾ ਮੈਚ ਕਰਾ ਰਹੇ ਹਾਂ। ਸੋ ਬਹੁਤ ਕੁਛ ਚਿੱਟਾ ਸਾਰਾ ਕੁਛ ਵਿਕਦਾ ਰਿਹਾ ਹੈ ਤੇ ਪਾਕਿਸਤਾਨ ਤੋਂ ਆਉਂਦਾ ਰਿਹਾ ਹੈ, ਪਰ ਬਾਦਲ ਤੇ ਬੀਜੇਪੀ ਸਰਕਾਰ ਨੇ ਡੱਕਾ ਨਹੀਂ ਤੋੜਿਆ। ਅਸੀਂ ਚਿੱਠੀਆਂ ਵੀ ਕਾਂਗਰਸ ਸਰਕਾਰ ਨੂੰ ਵੀ ਲਿਖੀਆਂ ਤੇ ਬਾਦਲ ਸਰਕਾਰ ਦੇ ਡੀਜੀਪੀ ਨੂੰ ਵੀ ਲਿਖਿਆ, ਪਰ ਉਹਨਾਂ ਨੇ ਕੋਈ ਨੋਟਿਸ ਨਹੀਂ ਲਿਆ। ਹੁਣ ਜਾ ਕੇ ਜਿਹੜਾ ਨੋਟਿਸ ਲਿਆ ਹੈ, ਉਹਦੇ ਵਿੱਚ ਜੋ ਕੁਝ ਅਸੀਂ ਡੀਜੀਪੀ ਨੂੰ ਪਹਿਲਾਂ ਲਿਖਦੇ ਰਹੇ ਹਾਂ, ਉਹ ਸਾਰੇ ਦਸਤਾਵੇਜ਼ ਸਰਕਾਰ ਕੋਲੇ ਪਹੁੰਚੇ ਹੋਏ ਹੈ, ਜੋ ਕਰਕੇ ਮੈਂ ਚੰਨੀ ਸਾਹਿਬ ਨੂੰ ਸਾਰੇ ਦਸਤਾਵੇਜ਼ ਦੇ ਦਿੱਤੇ ਸੀ।